ਮੈਂ ਸਵਾਗਤ ਕਰਦੀ ਹਾਂ Hardeep ਕੌਰ ਤੁਹਾਡਾ ਵੀਡੀਓ ਵਿੱਚ ਜੀ। ਉਮੀਦ ਕਰਦੇ ਤੁਸੀਂ ਸਾਰੇ ਠੀਕ ਹੋਵੋਗੇ ਜੀ। ਅਸੀਂ ਵੀ ਸਾਰੇ ਠੀਕ ਹਾਂ ਜੀ। ਅੱਜ ਬਣਾ ਰਹੇ ਹਾਂ ਮੂੰਗੀ ਮਸਰੀ ਦਾਲ। ਮੂੰਗੀ ਮਸਰੀ ਨੂੰ ਜੀ ਉਬਾਲ ਲਿਆ ਪਹਿਲਾਂ। ਹੁਣ ਜੀ ਗਰਮ ਹੋ ਗਿਆ ਤੇਲ ਤੇ ਵਿੱਚ ਜੀਰਾ ਪਾਤਾ ਜੀ। ਜੀਰਾ ਨੂੰ ਥੋੜ੍ਹਾ ਜਿਹਾ ਭੁੰਨਣਗੇ ਜੀ। ਜੀਰਾ ਭੁੰਨ ਹੋਊਗਾ ਜੀ। ਜੀਰਾ ਭੁੰਨ ਹੋ ਗਿਆ ਜੀ। ਹੁਣ ਥੋੜ੍ਹਾ ਜਿਹਾ ਹੁਣ ਇਹਦੇ ਵਿੱਚ ਜੀ ਇਹਦੇ ਵਿੱਚ ਜੀ ਆਦਾ ਜੀ, ਲਸਣ ਜੀ, ਮਿਰਚਾਂ ਅਤੇ ਪਿਆਜ਼ ਆ ਜੀ, ਇਹਨੂੰ ਵਿੱਚ ਪਾ ਦਾਂਗੇ ਜੀ। ਇਹ ਜੀ ਭੁੰਨ ਹੋਊਗਾ ਜੀ ਹੁਣ। ਇਹ ਭੁੰਨ ਹੁੰਦਾ ਜਦ ਤੱਕ ਜੀ। ਹੁਣ ਜੀ ਪਿਆਜ਼ ਭੁੰਨ ਹੋ ਗਿਆ ਜੀ। ਹੁਣ ਟਮਾਟਰ ਪਾਉਂਦੇ ਆ ਜੀ। ਜਦ ਤੱਕ ਟਮਾਟਰ ਭੁੰਨ ਹੁੰਦਾ ਵਾ ਜੀ। ਹਾਂਜੀ ਜੀ, ਹੁਣ ਜੀ ਪਾਵਾਂਗੇ ਲੂਣ ਮਿਰਚ, ਲੂਣ, ਹਲਦੀ ਅਤੇ ਮਸਾਲਾ ਪਾਵਾਂਗੇ ਜੀ। ਹੁਣ ਪਾ ਦਾਂਗੇ ਜੀ। ਹੁਣ ਜੀ ਪਾਣੀ ਪਾ ਦਾਂਗੇ ਥੋੜ੍ਹਾ ਜਿਹਾ, ਮਸਾਲਾ ਭੁੰਨ ਹੋ ਜਾਊਗਾ ਜੀ। ਫਿਰ ਦਾਲ ਪਾਉਂਦੇ ਆ ਜੀ। ਹੁਣ ਜੀ ਦਾਲ ਪਾਉਣ ਲੱਗੇ ਆ ਜੀ ਅਸੀਂ। ਦਾਲ ਪਾਤੀ ਜੀ। ਜਿੰਨੀ ਰੱਖਣੀ ਹੈ ਕੈੜੀ ਜੀ, ਉਨੀ ਰੱਖ ਸਕਦੇ ਹੋ ਤੁਸੀਂ ਜੀ। ਮੈਂ ਪਤਲੀ ਕਰੂੰਗੀ ਜੀ। ਸਾਡੇ ਪਤਲੀ ਖਾ ਕੇ ਪਸੰਦ ਕਰਦੇ ਨੇ ਜੀ ਘਰ ਦੇ ਜੀ, ਪਤਲੀ ਖਾਂਦੇ ਨੇ ਜੀ। ਰਿੱਝੂਗੀ ਹਜੇ ਜੀ। ਲਓ ਜੀ, ਬਣ ਗਈ ਜੀ। ਜੇ ਤੁਹਾਨੂੰ ਰੈਸਪੀ ਵਧੀਆ ਲੱਗੀ ਤਾਂ ਤੁਸੀਂ ਬਣਾ ਲਓ ਜੀ। ਦਾਲ ਦਾਲ ਨੂੰ ਤੜਕਾ ਵਧੀਆ ਲੱਗਿਆ, ਬਣਾਇਓ ਜੀ ਤੁਸੀਂ। ਉਮੀਦ ਕਰਦੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਹੋਣੀ ਹੈ ਜੀ। ਸਬਸਕ੍ਰਾਈਬ ਕਰੋ ਜੀ, ਫੋਲੋ ਕਰੋ ਜੀ। ਧੰਨਵਾਦ ਮੇਰੀ ਵੀਡੀਓ ਦੇਖਣ ਵਾਸਤੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਮੈਂ ਅਕਾਲ ਪੁਰਖ ਦਾ ਧੰਨਵਾਦ ਕਰਦੀ ਹਾਂ ਕਿ ਜਿਹਨੇ ਮੈਨੂੰ ਇਹੋ ਜਿਹੀ ਚੜ੍ਹਦੀ ਕਲਾ ਵਾਲੇ ਸਿੰਘ ਦੇ ਲੜ ਲਾਇਆ। ਮੈਨੂੰ ਖੁਸ਼ੀ ਆ ਵੀ ਇਹਨਾਂ।